ਰੱਬਾ, ਜੇ ਮੈਂ ਮਰ ਗਈ, ਮੇਰਾ ਘਰ ਤਾਂ ਦੁੱਖਾਂ ਦਾ ਮੈਦਾਨ ਬਣ ਜੂ। ਜੀ ਕੇ ਵੀ ਕੀ ਕਰਨਾ? ਅੱਜ ਮੇਰੇ ਦੋਨੋਂ ਪੁੱਤ ਨਾ ਮੇਰੀ ਮਰਨ ਦੀ ਹੀ ਵੇਟ ਕਰਦੇ ਆ ਵੀ ਮੈਂ ਮਰਾਂ ਤੇ ਇਸ ਘਰ ਦਾ ਤੇ ਪਲਾਟ ਦਾ ਕੁਛ ਕਰੀਏ। ਚਲੋ, ਪਰਮਾਤਮਾ ਸੁੱਖ ਹੀ ਰੱਖੀ।
ਹੁਣ ਬੈਠੇ ਸੋਚਦੇ ਹੋ ਮੰਮੀ?
ਤੇ ਹੋਰ ਸੋਚਣਾ ਹੀ ਆ, ਕਿੰਨਾ ਕਲੇਸ਼ ਪਿਆ ਹੋਇਆ ਵਾ ਘਰ ਦੇ ਵਿੱਚ।
ਤੁਹਾਨੂੰ ਮਨਾ ਕਰ ਰਹੀ ਸੀ ਨਾ ਵੀ ਸੋਚ ਸਮਝ ਕੇ ਕਦਮ ਚੱਕਿਓ ਜਿਹੜਾ ਵੀ ਚੱਕਣਾ। ਦੇਖ ਲਓ। ਹੁਣ ਪੈ ਗਿਆ ਨਾ ਦੋਹਾਂ ਭਰਾਵਾਂ ਦੇ ਵਿੱਚ ਫਰਕ। ਦੇਖ ਲਓ, ਦੋਵੇਂ ਭਰਾ ਨੇ, ਦੇ ਭਰਾ ਉਹਦੇ ਕਿਵੇਂ ਲੜਦੇ ਪਏ ਨੇ। ਤਾਂ ਹੀ ਤੁਹਾਨੂੰ ਬਾਰ-ਬਾਰ ਕਹਿ ਰਹੀ ਸੀ ਵੀ ਸੋਚ ਸਮਝ ਕੇ ਕਦਮ ਚੱਕਿਓ ਜਿਹੜਾ ਵੀ ਚੱਕਣਾ ਤੁਸੀਂ। ਨਾ ਲੈਂਦੇ ਤੂੰ ਤਾਂ ਜਿਹੋ ਜਿਹਾ ਸੀਗਾ, ਜਿਹੋ ਜਿਹੇ 'ਚ ਸੀਗੇ ਆਪਾਂ ਬੈਠੇ, ਉਹੋ ਜਿਹੇ 'ਚ ਗੁਜ਼ਾਰਾ ਕਰ ਲੈਂਦੇ।
ਮੈਂ ਤਾਂ ਜੋਤੀ ਕੁਛ ਮਾੜਾ ਨਹੀਂ ਸੋਚਿਆ।
ਨਹੀਂ।
ਮੈਂ ਤਾਂ ਇਹੋ ਹੀ ਸੋਚਿਆ ਸੀ ਨਾ ਵੀ ਇਹਨਾਂ ਦੋਨਾਂ ਭਰਾਵਾਂ ਦੀ ਕੋਈ ਚੀਜ਼ ਬਣ ਜੂਗੀ।
ਹੁਣ ਤੁਸੀਂ ਸੋਚਿਆ ਸੀ ਨਾ ਚੰਗਾ, ਆ ਦੇਖ ਲਓ ਕੀ ਬਣ ਗਿਆ, ਇੱਕ ਦੂਜੇ ਦੇ ਬੈਰੀ ਬਣ ਗਏ। ਹੁਣ ਦੇਖੋ ਕੀ ਕਰੀਏ ਹੁਣ ਆਪਾਂ। ਆਪ ਵੀ ਟੈਨਸ਼ਨ ਚੋਂ, ਸਾਨੂੰ ਵੀ ਟੈਨਸ਼ਨ ਚ ਪਾਇਆ ਹੋਇਆ। ਉਸ ਤਾਂ ਮੰਮੀ ਕਹਿਤਾ ਵੀ ਮੇਰੇ ਜੀਂਦੇ ਜੀਂਦੇ ਹਨਾ ਇਹ ਸਾਰਾ ਕੁਝ ਮੈਂ ਹਜੇ ਕੁਝ ਹੋਣ ਨਹੀਂ ਦੇਣਾ, ਉਦੋਂ ਬਾਅਦ ਚ ਜੋ ਮਰਜ਼ੀ ਕਰਨ। ਤੁਸੀਂ ਤਾਂ ਐਡੀ ਵੱਡੀ ਗੱਲ ਐ ਕਹਿ ਦਿੱਤੀ, ਪਰ ਉਹਨਾਂ ਦੋਹਾਂ ਚੋਂ ਐਨੀ ਫਿੱਕ ਪੈ ਗਈ ਉਹਨਾਂ ਦੋਹਾਂ ਦੀ। ਤੁਹਾਡੇ ਜਾਣ ਤੋਂ ਪਹਿਲਾਂ ਇਹਨਾਂ ਦੋਹਾਂ 'ਚ ਕੁਝ ਹੋ ਗਿਆ, ਫੇਰ ਦੱਸੋ। ਤੁਸੀਂ ਆਪਣੇ ਜੀਂਦੇ ਜੀਂਦੇ ਜਿਵੇਂ ਜਿਹੜਾ ਕੁਝ ਹੈਗਾ ਇਹ ਚਾਹੁੰਦੇ ਨੇ ਨਾ, ਉਹ ਕਰ ਦਿਓ।
ਨਹੀਂ ਜੋਤੀ।
ਨਹੀਂ।
ਮੈਂ ਜੀਂਦੇ ਜੀ ਕੁਛ ਨਹੀਂ ਕਰਨਾ।
ਨਹੀਂ, ਨਹੀਂ।
ਮੇਰੀ ਤਾਂ ਇਹੋ ਕੋਸ਼ਿਸ਼ ਆ ਵੀ ਮੈਂ ਘਰ ਨੂੰ ਜੋੜ ਕੇ ਰੱਖਾਂ।
ਜੋੜ ਕੇ ਕੀ ਰੱਖਣਾ ਮੰਮੀ, ਟੁੱਟਦਾ ਜਾਂਦਾ ਘਰ। ਦੇਖੋ, ਲੋਕਾਂ ਤੋਂ ਗੱਲਾਂ ਕਰਾਉਣੀਆਂ ਨੇ। ਅਗਲਾ ਕਹੂਗਾ ਮਾਂ ਬੈਠੀ ਸੀ ਜਦ ਤੱਕ ਕਰਕੇ ਨਾ ਗਈ, ਹੁਣ ਦੇਖ ਲਓ ਕੀ ਕਰਦੇ ਫਿਰਦੇ ਨੇ ਇਹ ਦੋਏ ਜਾਣੇ। ਤੁਹਾਡੇ ਹੁੰਦਿਆਂ ਇਹ ਕਰਦੇ ਨੇ, ਬਾਅਦ ਚ ਤੁਹਾਡੇ ਕੀ ਕਰਨਗੇ ਇਹ? ਫੇਰ ਵੀ ਹਜੇ ਵੀ ਮੈਂ ਕਹਿ ਰਹੀ ਹਾਂ ਮੰਮੀ, ਸੋਚ ਲਓ, ਕਰ ਜੋ ਜਿਹੜਾ ਨਿਬੇੜਾ ਕਰਕੇ ਜਾਣਾ ਇਹਨਾਂ ਦਾ ਦੋਹਾਂ ਦਾ। ਦੇ ਦਿਓ, ਜਿਵੇਂ ਉਹ ਸੇਮਾ ਮੰਗਦਾ ਸੇਮੇ ਨੂੰ ਦੇ ਦਿਓ, ਸਾਡਾ ਹਿੱਸਾ ਜਿਹੜਾ ਬਣਦਾ ਸਾਨੂੰ ਦੇ ਦਿਓ।
ਵਾਹ ਭਾਬੀ, ਤੂੰ ਮੰਮੀ ਨੂੰ ਆਪਣੇ ਵਾਲਾ ਕਦੀ ਸਭ ਕੁਝ ਆਪਣੇ ਕੋਲ ਹੀ ਲੈਣ ਨੂੰ ਫਿਰਨ ਡਈ ਆ।
ਉਹ ਭਰਾ, ਪਹਿਲਾਂ ਮੇਰੀ ਪੂਰੀ ਗੱਲ ਤਾਂ ਸੁਣ ਲਾ।
ਕੀ ਗੱਲ ਸੁਣਾਂ?
ਪੂਰੀ ਗੱਲ ਸੁਣੀ ਆ?
ਆ ਸੁਣੀ ਤਾਂ ਹੈਗੀ ਆ, ਕਹਿ
ਆ ਕੇ ਬੋਲਣ ਲੱਗ ਗਏ ਆ।
ਵਾਹ।
ਆ ਮੰਮੀ ਸਮਝਾਓ, ਕੀ ਕਿਹਾ ਮੈਂ?
ਸੇਮੇ, ਤੂੰ ਤਾਂ ਹੱਦ ਹੀ ਕਰੀ ਜੰਨਾ ਵਾ। ਉਹ ਇਹ ਮੈਨੂੰ ਗੱਲ ਕਹਿੰਦੀ ਪਈ ਆ ਵੀ ਦੋਵੇਂ ਭਰਾ ਲੜ ਲੜ ਕੇ ਮਰੀ ਜਾਂਦੇ ਆ, ਵੀ ਜੋ ਦੋਨਾਂ ਦਾ ਬਣਦਾ ਇਹਨਾਂ ਨੂੰ ਉਹਨੂੰ ਦੇ ਦਿਓ ਸੇਮੇ ਦਾ, ਤੇ ਸਾਡਾ ਬਣਦਾ ਸਾਨੂੰ ਦੇ ਦਿਓ।
ਪਹਿਲਾਂ ਕੰਨ ਖੋਲ ਕੇ ਗੱਲ ਸੁਣ ਲਾ ਮੇਰੀ ਪਹਿਲਾਂ, ਫੇਰ ਗੱਲ ਕਰੀਂ ਅੱਗੇ।
ਦੇ ਦਿਓ।
ਹੁਣ ਸੁਣ ਹੁਣ ਮੰਮੀ ਤੋਂ ਜਿਹੜਾ ਕੁਛ ਮੰਮੀ ਕਹਿੰਦੇ ਪਏ ਨੇ।
ਮੈਂ ਜਦ ਤੈਨੂੰ ਕਹਿ ਤਾ ਨਾ ਵੀ ਜਦ ਤੱਕ ਮੈਂ ਜੀਂਦੀ ਆ ਨਾ, ਮੈਂ ਕੁਛ ਨਹੀਂ ਘਰ ਦੇ ਵਿੱਚ ਕਰਨਾ।
ਚਲੋ ਮੰਮੀ, ਜੇ ਤੁਸੀਂ ਐ ਨਹੀਂ ਕਰਨਾ ਨਾ, ਫਿਰ ਐਂ ਹੀ ਕਲੇਸ਼ ਰਹਿਣਾ ਇੱਥੇ ਘਰ 'ਚ। ਮੈਂ ਤਾਂ ਕੀ ਸੋਚਦੀ ਆ ਵੀ ਐ ਬਣੀ ਰਹਿ ਜਾਵੇ ਇਹਨਾਂ ਦੀ, ਪਰ ਨਹੀਂ।
ਬਣੀ ਨਹੀਂ ਰਹਿੰਦੀ ਇੱਕਣ, ਜਿਸ ਹਿਸਾਬ ਨਾਲ ਤੁਸੀਂ ਸੋਚਦੇ ਹੋ।
ਵਾਹ ਭਾਬੀ, ਤੂੰ ਬਣੀ ਨਹੀਂ ਰੱਖਦੀ, ਤੂੰ ਤੇ ਰਿਸ਼ਤੇਦਾਰਾਂ ਵਿੱਚ ਆਪਣੀ ਵਾਹ ਵਾਹ ਖੱਟਦੀ ਆ।
ਹਾਂ, ਤੂੰ ਖੇਪ ਆ ਹੁਣ ਮੇਰੇ।
ਤੂੰ ਤੇ ਰਿਸ਼ਤੇਦਾਰਾਂ ਵਿੱਚ ਚੰਗੀ ਬਣਦੀ ਐ, ਚੰਗੇ ਮਨ ਦਾ ਨਾਟਕ ਜਿਹੜਾ ਡਰਾਮਾ ਛੱਡ ਦੇ।
ਹਾਂ, ਡਰਾਮਾ ਹੁਣ ਤਾਂ ਡਰਾਮਾ ਲੱਗਣ ਲੱਗ ਗਿਆ।
ਚੰਗਾ।
ਕਿਹੜੀ ਰਿਸ਼ਤੇਦਾਰੀ ਦੀ ਗੱਲ ਕਰਦਾ ਹੈ? ਦੱਸ ਤਾਂ ਪਹਿਲਾਂ। ਤੇਰੀ ਭੈਣ ਹੀ ਆ ਇਕੱਲੀ, ਉਹਦੇ ਨਾਲ ਮੈਂ ਨਜਿੱਠ ਲੂੰਗੀ ਆ ਕੇ। ਕਰ ਲਵੇ ਗੱਲ ਕਿਹੜੀ ਕਰਨੀ ਹੈ ਮੇਰੇ ਨਾਲ ਉਹਨੇ, ਦੇਖ ਲੂੰ ਤੇਰੀ ਭੈਣ ਨੂੰ ਵੀ ਮੈਂ। ਜਿੰਨਾ ਕੁਛ ਕਹੋ ਨਾ ਉਨਾ ਹੀ ਜ਼ਿਆਦਾ ਤਾਂ ਤਾਂ ਉੱਪਰ ਚੜ੍ਹਦੇ ਜਾਂਦੇ ਹੋ ਤੁਸੀਂ।
ਛੱਡ ਦੇ ਡਰਾਮੇ, ਤੁਸੀਂ ਦੋਵੇਂ ਜੀ ਡਰਾਮੇ ਕਰਦੇ, ਛੱਡ ਦੋ।
ਹਾਂ, ਜਾ ਜਾ, ਤੂੰ ਕੰਮ ਕਰ ਆਪਣਾ।
ਇਹ ਤਾਂ ਆ ਗਈ ਨਾ ਤੇ ਕਲੇਸ਼ ਘਟਦਾ ਨਹੀਂ ਆ, ਵਧੂਗਾ ਹੀ। ਸਮਝ ਗਈ ਨਾ? ਮੇਰੇ ਪੇਟ ਤੇ ਲਿਖਾ ਲਾ।
ਚੱਲ ਮੰਮੀ, ਤੁਸੀਂ ਨਾ ਮਨ ਖਰਾਬ ਕਰੋ, ਕੋਈ ਗੱਲ ਨਹੀਂ, ਹੋ ਜੂ ਸਾਰਾ ਕੁਝ ਠੀਕ। ਕੋਈ ਨਹੀਂ।
ਤੁਸੀਂ ਕੀ ਤਿੰਨਾਂ ਜਾਣਿਆਂ ਨੇ ਰੌਲਾ ਪਾਇਆ ਵਾ? ਜਦੋਂ ਵੇਖੋ ਤੁਹਾਡਾ ਕਲੇਸ਼ ਹੀ ਨਹੀਂ ਮੁੱਕਦਾ।
ਹੁਣ ਤੂੰ ਨਾ ਆ ਕੇ ਵਿੱਚ ਬੋਲ, ਠੀਕ ਆ? ਆਪਣਾ ਉਹ ਮਾਗਾ ਜਿਹਾ ਪਾ ਕੇ ਬਹਿ ਗਈ ਹੁਣ। ਲੜਾਈ ਤਾਂ ਪਹਿਲੇ ਹੀ ਚੱਲਦੀ ਪਈ ਆ।
ਮੈਂ ਕਿਉਂ ਨਾ ਬੋਲਾਂ? ਸਾਡਾ ਵੀ ਜ਼ਮੀਨ 'ਚ ਹੱਕ ਹੈਗਾ, ਮੈਂ ਤਾਂ ਬੋਲਾਂਗੀ, ਮੈਂ ਇਦਾਂ ਹੀ ਬੋਲਣਾ ਹੁਣ।
ਭਾਬੀ, ਉਹ ਕਿਉਂ ਨਾ ਬੋਲੇ ਵਿੱਚ? ਉਹ ਵੀ ਬੋਲੂਗੀ, ਉਹਦਾ ਵੀ ਹੱਕ ਬਣਦਾ ਬੋਲਣ ਦਾ।
ਹਾਂ, ਦੋ ਜਾਣੇ ਹੁਣ ਸਿਰ ਸਿਰ ਚੜ ਕੇ ਬੋਲੋ ਦੋ ਜਾਣੇ ਮੇਰੇ।
ਸਿਰ ਚੜ ਕੇ ਬੋਲੋ।
ਇਹ 'ਚ ਸਿਰ ਚੜ ਕੇ ਬੋਲਣ ਵਾਲੀ ਕਾਹਦੀ ਗੱਲ ਆ?
ਹਾਂ ਹਾਂ
ਜਦੋਂ ਮੈਂ ਬੋਲਦੀ ਨਹੀਂ ਹਾਂ ਤਾਂ ਉਦੋਂ ਮੈਂ ਚੁੱਪ ਹਾਂ, ਸਾਰਿਆਂ ਦੀਆਂ ਸੁਣਦੀ ਰਹੀ ਹਾਂ।
ਹਾਂ, ਚੁੱਪ ਆ।
ਹੁਣ ਜੇ ਮੈਂ ਬੋਲਦੀ ਹਾਂ ਤਾਂ ਹੁਣ ਤੁਸੀਂ ਚੰਗੀ
ਬੈਠੇ ਨੇ ਨਾ ਵੱਡੇ ਫੈਸਲਾ ਕਰਨ ਵਾਲੇ,
ਚੁੱਪ ਕਰ ਜੋ, ਰੱਬ ਦੇ ਵਾਸਤੇ ਚੁੱਪ ਕਰ ਜੋ, ਕਿਉਂ ਕਲੇਸ਼ ਪਾਇਆ ਵਾ?
ਨਹੀਂ ਤੇ ਮਾਤਾ, ਮੈਂ ਤੇ ਅੱਗੇ ਹੀ ਚੁੱਪ ਆ, ਮੈਂ ਤੇ ਬੋਲਦੀ ਨਹੀਂ ਆ, ਤੁਸੀਂ ਜੋ ਕਰੀ ਜਾਓ ਚੰਗਾ, ਜੋ ਮੈਂ ਕਰਾਂ ਉਹ ਨਹੀਂ ਚੰਗਾ।
ਤਾਂ ਹੀ ਤੁਹਾਨੂੰ ਕਹਿਣੀ ਆ ਕਰ ਦੋ ਸਾਡੇ ਜਿਹੜਾ ਕੁਝ ਕਰਨਾ ਸਾਡਾ। ਵਿੱਚ ਨਾ ਪਾਓ ਇਹਨੂੰ, ਬੇੜੀਆਂ 'ਚ ਬੱਟੇ ਨਾ ਪਾਓ ਸਾਨੂੰ। ਦੋਏ ਲੜਦੇ ਰਹਿਣ ਇਹ, ਕਰ ਜੋ ਹਜੇ ਵੀ।
ਇਹਨੇ ਨਹੀਂ ਕਰਨਾ ਕੱਖ ਵੀ, ਜਿੰਨਾ ਚਿਰ ਕਿ ਮਰਿਆ ਨਾ ਨਹੀਂ ਇਹਨੇ ਕਰਨਾ ਕੁਛ ਵੀ।
ਹਾਂ, ਹੁਣ ਤੂੰ ਨਾ ਜ਼ਿਆਦਾ ਬੋਲ, ਜਾ ਕੇ ਆਪਣਾ ਬੰਦਾ ਸੰਭਾਲ ਜਿਹੜਾ ਟੈਂ ਟੈਂ ਕਰਦਾ ਅੰਦਰ ਗਿਆ ਵਾ।
ਮੈਂ ਆਪਣੇ ਬੰਦੇ ਨੂੰ ਕੀ ਸੰਭਾਲਣਾ ਵਾ? ਬੰਦਾ ਮੇਰਾ ਸਾਂਭਿਆ ਹੀ ਆ, ਹੁਣ ਹੀ ਉਹਦੀਆਂ ਅੱਖਾਂ ਖੁੱਲੀਆਂ ਵਾ। ਸਾਰਾ ਦਿਨ ਮੇਰਾ ਬੰਦਾ ਕੰਮ ਤੇ ਰਹਿੰਦਾ ਵਾ।
ਅੱਛਾ, ਮੇਰੇ ਵਾਲਾ ਵਿਹਲਾ ਰਹਿੰਦਾ?
ਮੈਨੂੰ ਕੀ ਪਤਾ?
ਹਾਂ, ਕਿਉਂ ਨਹੀਂ ਪਤਾ ਹੈ? ਉਰੇ ਹੀ ਤਾਂ ਰਹਿਣੀ ਆ ਤੂੰ ਵੀ ਉਰੇ ਹੀ ਰਹਿਣੀ ਆ। ਉੱਥੇ ਸਾਰਾ ਦਿਨ ਦੁਕਾਨ ਤੇ ਖਪਦਾ, ਘਰੇ ਮੈਂ ਖਪਦੀ ਆ। ਘਰ ਇਹ ਮੇਰਾ ਹੀ ਆ।
ਚਲੋ ਠੀਕ ਹੈ, ਜੇ ਘਰ ਤੁਹਾਡਾ ਨਾ, ਜਿਹੜਾ ਪਲਾਟ ਲਿਆ ਉਹ ਸਾਨੂੰ ਦੇ ਦਿਓ, ਅਸੀਂ ਆਪੇ ਬਣਾ ਲਾਂਗੇ।
ਹਾਂ ਹਾਂ, ਐਵੇਂ ਦੇ ਦਈਏ ਤੁਹਾਨੂੰ?
ਫਿਰ ਦੀਦੀ ਤੁਸੀਂ ਤਾਂ ਕਿਸੇ ਪਾਸੇ ਵੀ ਨਹੀਂ ਲੱਗਦੇ।
ਅਸੀਂ ਨਹੀਂ ਆਉਣ ਦੇਣਾ ਜਿੰਨ ਤੱਕ ਮਾਤਾ ਬੈਠੀ ਆ। ਮਾਤਾ ਆਪੇ ਫੈਸਲਾ ਕਰੂਗੀ।
ਮਾਤਾ ਨੇ ਕੀ ਕਰਨਾ ਫੈਸਲਾ?
ਹਾਂ, ਘਰੇ ਖਪਦੀ ਆ ਸਾਰਾ ਦਿਨ, ਘਰ ਨੂੰ ਜੋੜ ਕੇ ਰੱਖਦੀ ਆ।
ਤੇ ਮੈਂ ਵੀ ਕਰਦੀ ਆ।
ਹਾਂ, ਸਾਰਾ ਦਿਨ ਬੈੱਡ ਤੇ ਬੈਠੀ ਰਹਿਣੀ ਆ ਉੱਥੇ।
ਓ ਦੀਦੀ, ਇਹ ਕਿੱਦਾਂ ਦੀ ਗੱਲ ਕਰਤੀ ਜੋ?
ਹਾਂ
ਮੈਂ ਤੇ ਆਪ ਤੁਹਾਡੇ ਨਾਲ ਰਸੋਈ 'ਚ ਸਾਰਾ ਦਿਨ ਕੰਮ ਕਰਾਉਂਦੀ ਆ।
ਆ, ਪਤਾ ਮੈਂ ਜਾਣਦੀ ਆ ਕਿੰਨਾ ਕੁ ਕਰਾਉਣੀ ਆ ਤੂੰ ਕੰਮ।
ਤੁਸੀਂ ਨਾ ਦੋਵੇਂ ਜਣੀਆਂ ਇਦਾਂ ਕਰੋ, ਮੇਰਾ ਗਲਾ ਘੁੱਟ।
ਮੰਮੀ ਬਹਿ ਜਾਓ। ਹਾਏ, ਕੀ ਹੋ ਗਿਆ ਤੁਹਾਨੂੰ? ਜਾ ਭੋਲਾ ਪਾਣੀ ਲਿਆਈ।
ਮੇਰੇ ਕੋਲ ਨਹੀਂ ਪਾਣੀ ਦਿੱਤਾ ਜਾਂਦਾ, ਡਿੱਗਦੀ ਆ ਤੇ ਡਿੱਗੇ।
ਚੱਲ ਮੈਂ ਲਿਆਉਣੀ। ਮੰਮੀ ਬੈਠੋ ਇੱਥੇ ਮਾੜਾ। ਮੰਮੀ ਉੱਠੋ, ਇੰਨੀ ਟੈਨਸ਼ਨ ਨਾ ਲਓ ਮੰਮੀ, ਰਹਿਣ ਦਿਓ। ਮੰਮੀ ਚਲੋ ਛੱਡੋ, ਟੈਨਸ਼ਨ ਨਾ ਲਓ, ਚਲੋ ਅੰਦਰ ਜਾ ਕੇ ਪਾਓ ਤੁਸੀਂ, ਚਲੋ।
ਮਾਤਾ, ਏਦਾਂ ਆ ਕੇ ਲੰਮੇ ਕਿਉਂ ਪੈ ਗਈ? ਕੀ ਗੱਲ ਹੋਈ ਹੈ?
ਕੁਛ ਨਹੀਂ।
ਹਾਂ, ਕੀ ਹੋਇਆ ਵਾ, ਦੱਸ।
ਕੁਛ ਨਹੀਂ ਹੋਇਆ, ਘਰ 'ਚ ਥੋੜਾ ਕੁਛ ਹੋਣ ਦਿਆ ਵਾ।
ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ ਤੇ ਤੂੰ ਇਹ ਦੱਸ ਕਿ ਹੁਣ ਤੂੰ ਕੀ ਚਾਹੁੰਦੀ ਹੈ, ਜਿੱਦਾਂ ਤੂੰ ਕਹੇਂਗੀ ਉਦਾਂ ਹੀ ਕਰਾਂਗੇ।
ਮੈਂ ਤਾਂ ਇਹੋ ਚਾਹੁੰਦੀ ਆ ਵੀ ਜਿੰਨਾ ਚਿਰ ਮੈਂ ਜੀਣੀ ਆ ਨਾ, ਵੀ ਇਸ ਘਰ ਦਾ ਬਟਵਾਰਾ ਨਾ ਹੋਵੇ, ਕਿਉਂਕਿ ਇਹ ਮੇਰੀ ਹੀ ਨਹੀਂ, ਇਹ ਤੁਹਾਡੇ ਪਿਓ ਦੀ ਵੀ ਇੱਛਾ ਸੀ। ਤੁਹਾਡੇ ਪਿਓ ਦੀ ਵੀ ਇਹੋ ਆਖਰੀ ਖੁਆਇਸ਼ ਵੀ ਜਿੰਨਾ ਚਿਰ ਤੇਰੇ ਸਾਹ ਚੱਲਣਗੇ ਨਾ, ਤੂੰ ਮੇਰੇ ਪੁੱਤਾਂ ਨੂੰ ਇਕੱਠਿਆਂ ਰੱਖੀਂ। ਤੇ ਮੈਂ ਕਿੱਦਾਂ ਆਪਣੇ ਜੀਂਦੇ ਜੀ ਤੁਹਾਨੂੰ ਅੱਡ ਕਰਦਾਂ। ਇਹ ਮੇਰੀ ਇਕੱਲੀ ਦੀ ਨਹੀਂ, ਤੁਹਾਡੇ ਪਿਓ ਦੀ ਵੀ ਇਹੋ ਇੱਛਾ ਸੀ ਵੀ ਜਿੰਨਾ ਚਿਰ ਮੇਰੇ ਸਾਹ ਚੱਲਦੇ ਆ ਨਾ, ਮੈਂ ਤੁਹਾਨੂੰ ਅੱਡ ਨਾ ਹੋਣ ਦੇਵਾਂ। ਜੇ ਅੱਜ ਤੁਸੀਂ ਅੱਡ ਹੋ ਗਏ ਤੇ ਉਹਦੀ ਆਤਮਾ ਨੂੰ ਕਿੱਦਾਂ ਸ਼ਾਂਤੀ ਮਿਲੂਗੀ?
ਮੰਮੀ ਜੀ, ਹੁਣ ਇਦਾਂ ਤੇ ਨਹੀਂ ਹੋਣਾ। ਹੁਣ ਘਰ ਦੀ ਵੰਡ ਤੇ ਜ਼ਮੀਨ ਦੀ ਵੰਡ ਹੋ ਕੇ ਹੀ ਰਹੂਗੀ।
ਚੱਲ ਚੁੱਪ ਕਰ ਯਾਰ, ਤੂੰ ਕਿਉਂ ਬੋਲੀ ਜਾਨੀ ਹੈ? ਚੁੱਪ ਕਰ ਜਾ, ਮੰਮੀ ਤੈਨੂੰ ਪਤਾ ਕਿ ਠੀਕ ਨਹੀਂ ਹੈ।
ਲੈ ਮੰਮੀ, ਉੱਠੋ, ਦਵਾਈ ਲੈ ਲਓ। ਆ ਲਓ। ਤੁਸੀਂ ਹੁਣ ਆਪਣਾ ਮਾਗਾ ਬੰਦ ਕਰੋ, ਜਿਹੜਾ ਰੌਲਾ ਪਾਉਂਦੇ ਆ। ਚੁੱਪ ਕਰਕੇ ਹੁਣ ਬੈਠੋ।
ਤੁਸੀਂ ਦੀਦੀ ਸਿਆਣੇ ਨਾ ਬਣੋ, ਤੁਹਾਡੀ ਨਹੀਂ ਇੱਥੇ ਚੱਲਣੀ। ਮੈਂ ਬਥੇਰਾ ਚਿਰ ਇੱਥੇ ਸ਼ਦੈਣ ਬਣ ਗਈ ਆ। ਤੁਸੀਂ ਤਾਂ ਮੈਨੂੰ ਪਾਗਲ ਸਮਝਿਆ ਸਾਰਿਆਂ ਨੇ।
ਤੂੰ ਸ਼ਦੈਣ?
ਹੋਰ।
ਬਣ ਸਕਦੀ ਹੈ ਸ਼ਦੈਣ, ਕਿਸੇ ਨੂੰ ਬਣਾ ਕੇ ਨਾ ਰੱਜੇ।
ਉਹ ਤੁਸੀਂ ਤਾਂ ਮੈਨੂੰ ਪਾਗਲ ਸਮਝਿਆ ਵਾ। ਮੈਂ ਕਰਦੀ ਆ ਦੀਦੀ ਨੂੰ ਫੋਨ।
ਚੱਲ ਹੁਣ ਚੁੱਪ ਕਰ ਜਾ, ਆ ਜਾਂਦੇ ਦੀਦੀ ਨੂੰ।
ਹਾਂ, ਕੋਈ ਨਹੀਂ, ਮੈਂ ਕਰਨ ਲੱਗੀ ਫੋਨ, ਕਰਦੀ ਆ ਮੈਂ ਫੋਨ ਦੀਦੀ ਨੂੰ।
ਆ ਜਾਣ ਦੇ, ਆ ਜਾਣ ਦੇ ਦੀਦੀ ਨੂੰ, ਮੈਂ ਦੀਦੀ ਨੂੰ ਵੀ ਦੇਖ ਲੂੰ ਆਪੇ। ਚਲੋ ਮੰਮੀ, ਤੁਸੀਂ ਦਵਾਈ ਲਓ। ਕੋਈ ਨਾ ਮੰਮੀ, ਤੁਸੀਂ ਰੈਸਟ ਕਰੋ, ਮੈਂ ਕੰਮ ਕਰਦਾ, ਠੀਕ ਆ? ਕੋਈ ਨੀ।
ਹੁਣ ਤਾਂ ਦੀਦੀ ਨੂੰ ਫੋਨ ਲਾਉਣਾ ਹੀ ਪੈਣਾ ਵਾ, ਕਿਉਂਕਿ ਹੁਣ ਤੇ ਹੱਥ 'ਚੋਂ ਗੇਮ ਨਿਕਲਦੀ ਪਈ ਆ ਤੇ ਮੈਂ ਚਾਹੁੰਦੀ ਆ ਕਿ ਹੱਥ 'ਚੋਂ ਗੇਮ ਨਾ ਹੀ ਨਿਕਲੇ ਤੇ ਚੰਗਾ ਸਗੋਂ। ਹੈਲੋ।